ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ, ਦੋਨਾਂ ਮਗਰੀ ਕਰਮ ਵਾਲੀਆਂ ਮਗਰ ਵੱਛੀਆਂ ਨੇ ਬਈ ਟੌਪ ਕਲਾਸ, ਤੇ ਇੱਕ ਵੈੜ ਗੱਬਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਠੀਕ ਹੋ? ਵਧੀਆ ਜੀ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਮਿਹਰ ਆ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਨਿਹਾਲ ਸਿੰਘ ਵਾਲਾ ਵੀ ਨੇੜੇ ਹੈ ਜੀ, ਸਲਾਬਤਪੁਰਾ, ਭਦੌੜ, ਇੱਧਰ ਮੱਝੂ ਕੇ।
ਮੋਬਾਈਲ ਨੰਬਰ ਬੋਲ।
ਨੱਬੇ ਪੰਜ ਪੈਂਹਠ ਜੀ, ਅਠਾਨਵੇਂ ਤਿੰਨ ਚੌਂਹਠ ਜੀ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਟੌਪ ਕਲਾਸ, ਕਿਹੜਾ ਸੂਆ ਸੂਈ ਹੈ ਕਰਮਾ?
ਇਹ ਦੂਜੇ ਸੂਏ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਪਰਸੋਂ ਸੂਈ ਹੈ ਜੀ ਸੁਬਾਹ।
ਬੱਚਾ ਕੀ ਦੇਤਾ ਇਹਨੇ?
ਬੱਸੀ ਆ ਜੀ।
ਬੱਚੀ ਬੜੀ ਚੰਗੀ।
ਟੈਨ ਮਾਰਕਾ ਦੇ ਚਾਲੀ ਇੱਕ ਸੌ ਸੋਲਾਂ ਦੀ ਹੈ ਬਈ।
ਓਕੇ, ਚੰਗੇ ਸੀਮਨ ਦੀ ਆ ਬਈ, ਬਹੁਤ ਚੰਗਾ ਬੱਚਾ ਦਿੱਤਾ ਬੱਚੀ।
ਦਿਖਾ ਦਿਓ ਨੇੜੇ ਹੋ ਕੇ ਜੀ।
ਕਿਉਂ ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਬਈ। ਲੈ ਐ ਪੂਰੀ ਗੋਲ ਗੋਲ ਪਈ ਆ ਬੱਚੀ ਹਨਾ।
ਹਾਂਜੀ ਹਾਂ ਜੀ, ਬੱਚੀ ਦਾ ਦੇਖੋ ਫੇਸ ਫੂਸ।
ਹਾਂ, ਕੋਈ ਲਿੱਸੀ ਜੀ ਨਹੀਂ, ਬਹੁਤ ਚੰਗਾ ਬੱਚਾ।
ਨਾ ਜੀ ਨਾ, ਬੜਾ ਚੰਗਾ ਬੱਚਾ ਜੀ।
ਹੂੰ, ਕੀ ਬਾਤ ਆ, ਫੁੱਲ ਬਰੀਡ ਵਾਲਾ ਬੱਚਾ ਦਿੱਤਾ।
ਹਾਂਜੀ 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 ਹਾਂਜੀ।
ਖੈਰ ਆਪ ਵੀ ਬੈੜ ਬਹੁਤ ਚੰਗੀ ਆ ਨਾ, ਆਰਡਰ ਆਰਡਰ ਕਮਾਲ, ਥਾਣ ਥੁਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਜੀ ਪੂਰੀ।
ਤੇ ਕਿੰਨਾ ਕੁ ਬੋਲਾ ਹੁਣ ਤਿਆਰ ਆ?
ਬੋਲਾ ਹੈਗਾ ਜੀ ਸੋਲਾਂ ਸਤਾਰਾਂ ਕਿਲੋ, ਪੱਚੀ ਕਿਲੋ ਦੀ ਆਪਣੀ ਉਹ ਆ ਜੀ, ਮਾਲਕ ਨੇ ਗਾਰੰਟੀ ਲੈਤੀ ਹੈ ਜੀ।
ਠੀਕ ਆ ਬਾਈ, ਥਾਣ ਹੀ ਬੜਾ ਚੰਗਾ ਲੱਗਿਆ ਨਾ, ਮੁੱਠੀ ਵਾਲਾ ਥਾਣ, ਕੱਲਾ ਕੱਲਾ ਥਾਣ, ਪੂਰੀ ਵਿੱਥੀ ਦੇ ਥਾਣ।
ਹਾਂਜੀ ਹਾਂਜੀ ਹਾਂਜੀ, ਪੂਰਾ ਚੰਗਾ ਥਣ ਲੱਗਿਆ ਜੀ ਫਿਰ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੋਰ ਤੋਰ ਵੀ।
ਬਰੀਡ ਫੁੱਲ ਆ, ਗਰਮੀ ਬਿਲਕੁਲ ਨਹੀਂ ਮੰਨਦੀ।
ਹਾਂਜੀ ਨਾ ਜੀ, ਗਰਮੀ ਦਾ ਤੋਹਫਾ ਜੀ ਆਹ।
ਫੈਂਟ ਫੂੰਟ, ਹਾਂ ਫੈਂਟ ਫੂੰਟ ਕਰਮਾਂ ਦੀ ਫੁੱਲ ਚੰਗੀ ਹੋ।
ਛੇ ਸਾਢੇ ਛੇ ਫੈਟ ਆਉਂਦੀ ਹੈ ਜੀ ਇਹਦੀ।
ਬਾਕੀ ਬੱਚਾ ਮਗਰ ਬੱਚੀ ਆ, ਬੱਚੀ ਵਾਲੀ ਗਾਂ ਦੀ ਤਾਂ ਓਕੇ, ਬੱਚੀ ਵਾਲੀ ਗਾਂ ਦੀ ਤਾਂ ਵੈਸੇ ਹੀ ਮੰਗ ਫੁੱਲ ਆ, ਬਹੁਤ ਘੱਟ ਮਿਲਦੀ ਆ ਬੱਚੀ ਵਾਲੀ ਗਾਂ।
ਇਹ ਗਰਲੈਂਡੋ ਦੇ ਨਾਲ ਟਾਚ ਹੈ ਜੀ ਇਹਦਾ। ਹਾਂਜੀ, ਬਾਬੇ ਦੀ ਕਿਰਪਾ ਨਾਲ ਬੱਸੀ ਵਾਲੀਆਂ ਹੀ ਮਿਲਦੀਆਂ ਜੀ।
ਹੂੰ, ਪੂਰਾ ਤੂਰਾ ਸਹੀ ਆ ਬਈ।
ਗੰਗਾ ਰਾਮ ਦੀ ਮਿਹਰ ਆ।
ਤੋਰਾ ਤੂਰਾ ਇੱਕ ਨੰਬਰ, ਕਲਰ ਕੁਲਰ ਬੜਾ ਚੰਗਾ, ਬਿਊਟੀ ਫੁੱਲ ਆ, ਬਰੀਡ ਫੁੱਲ ਆ, ਥਾਣ ਬਹੁਤ ਚੰਗਾ। ਹੱਥੀ ਚੋਲਿਓ, ਮਸ਼ੀਨਾਂ ਚੋਲਿਓ, ਇੱਕ ਨੰਬਰ ਥਾਣ ਲੱਗਿਆ ਕਰਮਣੀ ਨੂੰ। ਚਮਕ ਚੈੱਕ ਕਰੋ ਬੈਠ ਦੀ, ਪੂਰੀ ਪਲੀ ਵੀ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਪੂਰਾ ਪੰਡ ਵਾਲਾ ਲੇਵਾ, ਫੈਟ ਵੀ ਫੁੱਲ ਆ ਜਾਣੀ ਆ।
ਲੰਮੀ ਤੋਰ ਦੇ, ਲੰਮੀ ਤੋਰ ਦੇ ਬਾਹਰ। ਹਾਂ, ਛੇ ਸਾਢੇ ਛੇ ਫੈਟ ਕਹਿੰਦੇ ਆਉਂਦੀ ਹੈ ਜੀ।
ਠੀਕ ਆ ਬਾਈ।
ਹਾਂਜੀ,
ਹੂੰ, ਤੇ ਮੁੱਲ ਫਿਰ ਜਾਇਜ਼ ਇਹਦਾ?
ਜਾਇਜ਼ ਕਰਾਂਗੇ ਜੀ, ਮੁੱਲ ਤਿੰਨਾਂ ਦੇ ਫੋਨ ਤੇ ਹੋਣੇ ਜੀ।
ਓਕੇ ਬਾਈ, ਮੁੱਲ ਬਾਈ ਕਹਿੰਦਾ ਤਿੰਨਾਂ ਦੀ ਫੋਨ ਤੇ ਹੋਣਗੇ।
ਹਾਂਜੀ, ਹਾਂ ਤੇ ਹੁਣ ਧਾਰਾਂ ਮਾਰ ਕੇ ਦਿਖਾਵਾਂਗੇ ਆਪਾਂ ਚੋ।
ਮੁੱਲ ਆ ਜਿਹੜੇ ਵੈੜਾਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਣਗੇ। ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ।
ਹਾਂਜੀ, ਆਪਣੇ ਦੋ ਘੰਟੇ ਘੰਟੇ ਚ ਮਾਲ ਵਿਕ ਜਾਂਦਾ ਜੀ।
ਹਾਂ, ਬਾਹਲੇ ਮੁੱਲ ਨਹੀਂ ਹੁੰਦੇ। ਲੇਵਾ ਲੂਵਾ ਬੜਾ ਚੰਗਾ, ਥਣ ਨੇੜ ਤੋਂ ਚੈੱਕ ਕਰਵਾਣਾ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਹਾਂਜੀ, ਨੇੜੋਂ ਚੈੱਕ ਕਰ ਲਓ ਜੀ। ਉਹ ਖੁਸ਼ੀ ਹੈ ਜੀ, ਹੱਕ ਦੇ ਹੱਕ ਦੇ
ਹਾਂ, ਇੱਧਰ ਨੂੰ ਹੱਕ ਦੇ ਮਾੜੀ ਲੈ, ਧੱਕ ਗਈ, ਧੱਕ ਕੇ ਧੱਕ ਕੇ ਪਰੇ ਕਰਨੀ ਪੈਂਦੀ ਆ ਕਿ ਨਹੀਂ?
ਗਾਂ ਨੂੰ ਕਰੀ ਬੈਠੀ ਹੈ ਲੱਤਾਂ। ਹਟ ਪੁੱਤ ਹਟ। ਹਾਂਜੀ ਹਾਂਜੀ ਹਾਂਜੀ
ਹੂੰ, ਸੀਲ ਤਾਂ ਬਾਹਲੀ ਆ। ਲੇਵਾ ਦੇਖਿਓ, ਉਹਨਾਂ ਪੱਟ ਤੋਂ ਅੱਗੇ ਉਹਨਾਂ ਪਿੱਛੇ।
ਹਾਂਜੀ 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 ਹਾਂਜੀ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾਉਂਦਾ।
ਹਟ ਪੁੱਤ, ਖੁੱਲੀ ਬੰਨ ਤਾਂ ਬੈਠ ਨੂੰ ਬੰਨਣ ਲੱਗ ਜਾਂਦਾ।
ਠੰਡੀ ਬਹੁਤ ਆ ਹਨਾ ਕਰਮ ਵਾਲੀ।
ਹਾਂ, ਠੰਡੀ ਤਾਂ ਪੂਰੀ ਹੈ ਜੀ।
ਲੈ ਜਿਵੇਂ ਮਰਜ਼ੀ ਨਿਆਣਾ ਪਾ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ,
ਬੱਚਾ ਵੀ ਵੱਛੀ ਆ ਬਾਈ, ਦੋ ਦੋ ਨਗ ਮਿਲਣੇ ਆ, ਕਿਉਂ ਵੱਛੀ ਵੀ ਕਰਮ ਵਾਲੀ ਜੂਠੇ ਮਿੱਠੇ ਖਾ ਕੇ ਨਾਲ ਹੀ ਤਿਆਰ ਹੋ ਜਾ।
ਨਾਲ ਹੀ ਤਿਆਰ ਹੋ ਜਾਂਦੀ ਵੀਰੇ ਬੱਚਾ ਬੱਚੀ।
ਹੂੰ, ਬਾਕੀ ਦੁੱਧ ਵਾਲਾ ਪੀਸ ਆ, ਲੇਵਾ ਦੱਸਦਾ ਕਿ ਨਹੀਂ?
ਹਾਂਜੀ, ਬਹੁਤਾ ਜੀ, ਸੋਲਾਂ ਸਤਾਰਾਂ ਕਿਲੋ ਪੱਚੀ ਪਲੱਸ ਦੁੱਧ ਕੱਢਣਾ ਗਾਂ ਨੇ।
ਲੇਵਾ ਗਵਾਹੀ ਭਰਦਾ, ਲੇਵਾ ਬਾਹਲਾ ਚੰਗਾ।
ਆਇਓ ਜੀ,
ਬਾਕੀ ਥਣ ਥੁਣ ਵੀ ਬਾਹਲਾ ਚੰਗਾ। ਲੈ ਮਾਂ ਇਹਨਾਂ ਪੀੜ੍ਹੀ ਤੇ ਬਹਿ ਕੇ ਜਿਵੇਂ ਮਰਜ਼ੀ ਚਵਾਈ ਕਰ।
ਜਾਂ ਬੰਨ ਬੱਚੀ ਮੁੰਡਾ।
ਵੱਛੀ ਪਾਉਂਦੇ ਵੀਰੇ ਮੂਹਰੇ।
ਆਓ ਜੀ।
ਥਣ ਬਾਹਲਾ ਕੰਮ ਦਾ ਲੱਗਿਆ ਹਨਾ ਜੀ।
ਹਾਂ ਜੀ, ਥਣ ਤੁਹਾਨੂੰ ਨੇੜੇ ਹੋ ਕੇ ਦਿਖਾ ਦੋ, ਦਿਖਾ ਦਿਓ ਜੀ, ਦਿਖਾ ਦਿਓ।
ਦੇਖੋ ਲੈ ਇੱਕ ਮਿੰਟ ਦਿਖਾ ਦਈਏ ਮਾੜਾ ਪਿੱਛੇ। ਲਓ ਜੀ, ਨਾੜ ਨੂੜ ਲੇਵੇ ਤਾਂ ਇਹ ਕੱਲੀ ਕੱਲੀ ਖੜੀ ਆ ਹਨਾ।
ਹਾਂ, ਦੇਖ ਲਓ। ਹਾਂ ਜੀ, ਹਾਂ ਜੀ।
ਹੂੰ ਲੈ ਮਾਰ ਦੇ ਧਾਰਾਂ ਬਈ ਟਿਕਾ ਕੇ ਜੇ ਕਰਾਂ।
ਪਾਣੀ ਦੇ ਬਈ।
ਪਾਣੀ ਲਿਆ ਦੇ ਬਈ ਮਾੜਾ ਜਿਹਾ।
ਲਓ ਜੀ,
ਲੈ ਬਾਹਲਾ ਚੰਗਾ ਚੋਣ ਆ ਹਨਾ।
ਮੈਂ ਨਾ ਪੋਲਾ ਰੋਗ ਰੋਗ ਦਾ ਚੋਣ ਲੱਗਿਆ ਜੀ।
ਮੋਟੀ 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 ਚਵਾਈ ਆ, ਮੋਟੀ ਮੋਟੀ, ਜਿਵੇਂ ਮਰਜ਼ੀ ਚੋਈ ਚੱਲ ਕੋਈ ਚੱਕਰ।
ਦੇਖੋ, ਨਲਕੇ ਵਰਗਾ ਚੋਣ ਆ ਜੀ। ਲਾ
ਸਹੀ ਗੱਲ ਆ ਬਾਈ। ਦੁੱਧ ਵੀ ਚਿੱਟਾ ਫੈਂਡ ਵਾਲਾ ਕਿ ਨਹੀਂ?
ਹਾਂ ਜੀ, ਹਾਂ ਜੀ।
ਕਿਆ ਬਾਤ ਆ। ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ। ਲੈ ਇੱਕ ਨੰਬਰ ਚੋਣ ਆ, ਕੱਚੇ ਥਾਂ ਉਹਦਾ ਗੁੱਤੀਆਂ ਪੱਟੇ ਕਿ ਨਹੀਂ?
ਲਓ ਜੀ,
ਇੰਨਾ ਚੰਗਾ ਚੋਣ ਲੱਗਿਆ ਕਰਮ ਵਾਲੀ। ਕਿਆ ਬਾਤ ਆ ਬਾਈ, ਇੱਕ ਨੰਬਰ ਚੋਣ, ਇੱਕ ਨੰਬਰ।
ਲੈ ਦੇਖ ਲਓ ਹੁਣ ਫਿਰ ਮੂਹਰੋਂ ਫੜ ਲਾਂ।
ਕਿਆ ਬਾਤ ਆ ਬਾਈ, ਇੱਕ ਨੰਬਰ ਚਵਾਈ ਆ। ਲੈ ਚਵਾਈ ਤਾਂ ਨਿਬੜਦੀ ਆ, ਬਹਿ ਕੇ ਉੱਠਣ ਵਾਲਾ ਕੰਮ ਨਹੀਂ।
ਪੂਰੀ ਪੋਲੀ ਚਵਾਈ ਹੈ ਵੀਰੇ, ਬਾਹਲਾ ਦੇਖ ਲਓ। ਲੈ
ਹੂੰ ਸਹੀ ਗੱਲ ਆ ਬਾਈ। ਲੈ ਜੀ ਲੱਗਦਾ ਚਵਾਈ ਦਾ ਹੁੰਦਾ ਹਨਾ।
ਲੈ ਪੂਰਾ ਯਾਦ ਹੈ ਜੀ, ਠੰਡੀ ਸੀਲ ਹੈ ਜੀ, ਕੋਈ ਉਹ ਗੱਲ ਨਹੀਂ।
ਹੂੰ ਬਾਕੀ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਣਗੇ, ਤੇ ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ।
ਹਾਂਜੀ ਹਾਂਜੀ, ਇਹ ਹੁੰਦੇ ਤੰਗ ਮਾਲ ਵੇਖ ਜਾਂਦਾ ਜੀ ਵੀਰ ਜੀ।
ਹਾਂ ਬਰੀਡ ਫੁੱਲ ਆ, ਲੇਵਾ ਇੱਕ ਨੰਬਰ, ਥਣ ਇੱਕ ਨੰਬਰ, ਚਵਾਈ ਇੱਕ।
ਲੈ ਪਰ ਇਹਨੂੰ ਕਰਕੇ ਬੰਨ ਬੈਗ ਨੂੰ
ਹਾਂ ਲੈ ਪੂਰਾ ਪੰਡ ਵਾਲਾ ਲੇਵਾ, ਕੋਈ ਲਿੱਸੀ ਨਹੀਂ, ਲਾਮੀ ਨਹੀਂ।
ਪਰ ਇਹਨੂੰ।
ਕਿਆ ਬਾਤ ਆ ਬਾਈ, ਥਣ ਹੀ ਬੜਾ ਚੰਗਾ ਲੱਗਿਆ ਕਰਮ ਵਾਲੀ ਨੂੰ। ਹੂੰ ਅੱਗੇ ਆ ਗਈ ਭਰਾ ਦੋ ਨੰਬਰ।
ਹਾਂਜੀ, ਦੂਜੇ ਸੂਏ ਸੂਈ ਹੈ ਵੀਰ ਜੀ।
ਕਿਹੜਾ ਸੂਆ ਸੂਈ ਹੈ ਇਹ? ਇਹ ਕਦੋਂ ਸੂਈ ਆ?
ਇਹਨੂੰ ਅੱਜ ਤੋਂ ਦਸ ਗਿਆਰਾਂ ਦਿਨ ਹੋ ਗਏ ਜੀ।
ਬੱਚਾ ਕੀ ਆ ਮਗਰ?
ਬਾਰਾਂ ਰੱਖ ਲਓ। ਬੱਸੀ ਆ ਜੀ।
ਬੱਚੀ ਆ ਬਈ, ਆ ਵੀ ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੀ ਆ ਬਈ।
ਓਕੇ ਬਾਈ, ਚੰਗੇ ਸੀਮਨ ਦੀ ਵੱਛੀ ਦੱਸੀ ਆ ਬਾਈ ਨੇ।
ਹਾਂਜੀ ਹਾਂਜੀ, ਬਹੁਤ ਚੰਗਾ ਬੱਚਾ ਜੀ।
ਵੱਛੀ ਬਹੁਤ ਚੰਗੀ ਆ, ਦੇਖੀ ਕਿੰਨਾ ਬਰੀਕ ਬੱਚਾ ਦਿੱਤਾ ਹਨਾ, ਬਰੀਕੀ ਚ ਬਾਹਲਾ ਬੱਚਾ।
ਹਾਂਜੀ ਹਾਂ, ਦੁੱਧ ਨਾਲ ਪਲਿਆ ਵਾ ਜੀ ਬੱਚਾ।
ਹਾਂ ਸਹੀ ਗੱਲ ਆ।
ਤੁਹਾਡੀ ਬਹਿੜ ਆ ਇਹ।
ਤੇ ਕਿੰਨਾ ਕੁ ਦੁੱਧ ਹੁਣ ਤਿਆਰ ਆ ਬਾਈ?
ਉੱਨੀ ਲੀਟਰ ਹੁਣ ਦੁੱਧ ਤਿਆਰ ਆ ਵੀਰੇ ਇਹਦੇ ਥੱਲੇ, ਚਾਹੇ ਦੋ ਡੰਗ ਟਰਾਈ ਮਾਰ ਲਿਆ ਅਗਲਾ।
ਠੀਕ, ਓਕੇ ਬਾਈ, ਠੀਕ ਆ। ਕੱਦ ਕਾਠ ਵਾਲੀ ਆ, ਪਲੀ ਵੀ ਚੰਗੀ ਆ, ਥਣ ਲੇਵਾ ਬੜਾ ਚੰਗਾ ਬਾਈ, ਪੰਡ ਵਾਲਾ ਲੇਵਾ ਲੱਗਿਆ ਕਰਮਾਂ ਦੀ।
ਹਾਂਜੀ ਹਾਂਜੀ, ਲੇਵਾ ਲੂਵਾ ਦਿਖਾਓ ਪਿੱਛੋਂ ਜੀ ਬੱਸੀ ਦਾ।
ਦੇਖੀ ਥਣ ਕਿੰਨਾ ਚੰਗਾ ਲੱਗਿਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਹਾਂਜੀ ਹਾਂਜੀ, ਹੱਕ ਇਹਦਾ ਉੱਥੇ ਉਹਨਾਂ ਦੇ ਅੰਦਰ ਬੰਦਾ ਨਹੀਂ ਸੀ ਜਾਂਦਾ। ਹੱਥ ਪੁੱਤ।
ਲੈ ਪਛਾਂ ਤੋਂ ਲੇਵਾ ਦੇਖੋ, ਡਿਜ਼ਾਈਨ ਚੈੱਕ ਕਰ ਲੇਵੇ ਦਾ ਹਨਾ।
ਹਾਂਜੀ, ਆਰਡਰ ਉਡਰ ਸਾਰਾ ਕੁਝ ਟਰਾਈ ਮਾਰੋ।
ਕਿਆ ਬਾਤ ਆ। ਹੂੰ ਦੁੱਧ ਵਾਲਾ ਪੀਸ ਆ, ਬਰੀਕ ਵਾਲੀ ਆ, ਬਹਿ ਡਾਂਗਾ ਕਿ ਨਹੀਂ?
ਹਾਂਜੀ ਹਾਂਜੀ, ਉੱਥੇ ਮਾਲਕਾਂ ਦੇ ਘਰੇ ਬੁੜੀਆਂ ਹੀ ਸਾਂਭਦੀਆਂ ਸੀ, ਛੋਟੇ ਜਿਹੇ ਥਾਂ 'ਚ ਖੜੀ ਸੀ ਬੱਸੀ।
ਹੂੰ ਓਕੇ। ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਤੋਰ ਦਾ ਤੋਰ ਦੇਣਾ ਬਈ, ਤੋਰ ਬਾਹਲਾ ਫਿੱਟ ਲੇਵਾ ਜੀ।
ਲੇਵਾ ਤਾਂ ਕਰਮ ਵਾਲੀ ਦਾ ਵਾਲਾ ਫਿੱਟ ਆਏ, ਖੁੱਚਾਂ ਤੋਂ ਉੱਤੇ ਉੱਤੇ ਲੇਵਾ ਗਿਆ, ਫਿੱਟ ਫਿੱਟ ਲੇਵਾ ਬਾਈ, ਡਿਜ਼ਾਈਨ।
ਤੋਰ ਮੁੰਡਾ ਉਹ ਕਿਧਰੇ ਇਹ ਘਰੋਂ ਜਮਾ ਹੀ ਨਹੀਂ ਸੀ ਕੱਢੀ।
ਹੂੰ
ਇੱਕ ਇਹਦੇ ਨਾਲ ਬਈ ਤਲਿਆਰਾ ਪਾਇਆ ਉਹਨਾਂ ਦੇ, ਸੰਗਲ ਪਾਇਆ ਵਾ ਸੀਗਾ।
ਸੰਗਲ ਹੌਲੀ ਹੌਲੀ ਤੋਰ ਬੱਸੀ ਨੂੰ।
ਠੀਕ ਆ ਬਾਈ। ਹੂੰ ਤੋਰਾ ਚੈੱਕ ਕਰੋ, ਤੋਰਾ ਵੀ ਕਰਮ ਵਾਲੀ ਦਾ ਇੱਕ।
ਦੁੱਧ ਤੇਈ ਚੌਵੀ ਕਿਲੋ ਕੱਢਣਾ ਬੱਸੀ ਨੇ ਵੀਰੇ, ਹੌਲੀ ਹੌਲੀ, ਡਰਾ ਨਾ ਡਰਾ ਨਾ।
ਹੂੰ ਲੈ ਬਰੀਡ ਬਰੂਟ ਦਾ ਇੱਕ ਨੰਬਰ ਹੈ ਕਰਮ ਵਾਲੀ, ਕਿਆ ਬਾਤ।
ਹਾਂ,
ਤੇ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ ਬਾਈ।
ਅਗਲੀ ਬੱਸੀ ਵੀ ਉਹਨਾਂ ਦੇ ਬਹੁਤ ਚੰਗੀ ਸੀ ਇਹਦੀ। ਹੌਲੀ ਹੌਲੀ ਨੇੜੇ ਫੜ ਲੈ ਬੱਸੀ ਨੂੰ, ਮੋੜ ਲੈ ਮੋੜ ਲੈ।
ਹੂੰ, ਮੋੜ ਲਿਆ, ਬੰਨ ਲਾ ਬਾਈ ਉੱਥੇ। ਬਾਕੀ ਚਵਾਈ ਚੂਈ ਇੱਕ ਨੰਬਰ।
ਆ ਇੱਕ ਨੰਬਰ ਜੀ।
ਠੀਕ ਆ, ਮੁੱਲ ਫੋਨ ਤੇ ਹੋਣਾ। ਲੇਵਾ ਦੇਖੋ, ਇੱਕ ਨੰਬਰ ਲੇਵਾ ਬਈ, ਡਿਜ਼ਾਈਨ ਬੜਾ ਤਕੜਾ ਲੇਵੇ ਦਾ ਹਨਾ ਬਈ, ਬਰੀਕੀ ਵਾ।
ਲੇਵਾ ਦੇਖੋ, ਬਰੀਕ ਕੀ ਦਿਖਾ ਰਹੇ ਉੱਤੇ, ਜਰਸੀ ਕ੍ਰਾਸ ਆ ਜੀ ਇਹਦੇ ਨਾਲ,
ਸਹੀ ਗੱਲ ਆ। ਫੈਟ ਇਹਦੀ ਵੀ ਫੁੱਲ ਹੋਊ, ਗਰਮੀ ਘੱਟ ਮੰਨੋ ਬਈ।
ਫੁੱਲ ਆਉਣੀ ਇਹ ਫੁੱਲ।
ਹੂੰ, ਲੇਵਾ ਲੂਗਾ ਇੱਕ ਨੰਬਰ। ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਵਿਖਾ ਦਿੰਦਾ ਗਾ। ਠੰਡੀ ਬਹੁਤ ਆ ਹਨਾ ਜੀ, ਜਿਵੇਂ ਮਰਜ਼ੀ ਨਿਆਣਾ ਪਾ ਤੇ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਠੰਡੀ ਠੁੰਡੀ ਤਾਂ ਪੂਰੀ ਠੰਡੀ ਹੈ, ਜਮਾ ਹੀ ਨਹੀਂ ਹੈਗਾ ਜੀ ਕੋਈ ਗੱਲ।
ਪੀੜੀ ਮਗਰ ਪਈ ਆ।
ਲੈ ਪੀੜੀ ਤੇ ਬਹਿ ਕੇ ਧਾਰਾਂ ਮਾਰੂ ਬਾਈ ਇਹਦੀਆਂ ਵੀ।
ਪੂਰੀ ਤੋਂ ਬਿਨਾਂ ਤਾਂ ਮੈਥੋਂ ਬੈਠਾ ਹੀ ਨਹੀਂ ਜਾਂਦਾ, ਬੈਠਾ ਨਹੀਂ ਜਾਂਦਾ ਬਾਈ ਮੈਥੋਂ, ਗੋਡਿਆਂ ਤੋਂ ਨਾਮ ਆਪਾਂ ਲੱਗੀ ਯਾਰ।
ਓਕੇ।
ਉਹ ਆਪਾਂ ਨੂੰ ਵੀਰੇ ਬੱਸ ਨੂੰ ਛੱਡਣੇ ਪੈਂਦੇ ਆ, ਅਗਲਾ ਕੋਈ ਵੀ ਆਲਾ ਪਹਾੜੇ ਤੇ ਲਾ ਲੈਂਦੇ ਇਹਨਾਂ ਨੂੰ ਤਾਂ, ਬੱਚੇ ਕੌਣ ਛੱਡਦਾ ਥੱਲੇ ਵਾਲਾ ਕਹਿੰਦਾ ਟੁੱਡਾ ਮਾਰਦੇ, ਔਖੇ ਵੱਜਦੇ ਨਹੀਂ ਹੈਗੇ, ਆਪਾਂ ਨੂੰ ਛੱਡਣੇ ਪੈਂਦੇ ਆ ਥੱਲੇ ਬੱਸ ਨੂੰ, ਕਿਉਂ ਇੱਥੇ ਅਗਲਾ ਯਕੀਨ ਨਹੀਂ ਕਰਦਾ, ਅਗਲਾ ਕਹਿੰਦਾ ਯਾਰ ਪਰੀ ਤਾਂ ਲਾਇਆ ਨਾ ਹੋਵੇ।
ਹੂੰ, ਬੱਚੇ ਫਿਰ ਬਾਈ ਬੰਨਣੇ ਵੀ ਔਖੇ ਆ ਹਨਾ। ਹੂੰ, ਸਹੀ ਗੱਲ ਆ ਬਾਈ।
ਚੱਲ ਬੰਨ ਬੱਸੀ ਓਏ,
ਹੂੰ, ਬੰਨ ਦੇ ਵੀਰੇ, ਵੱਛੀ ਬੰਨ ਦੇ। ਲੇਵਾ ਲੂਵਾ ਤਾਂ ਯਾਰ ਬਾਹਲਾ ਫਿੱਟ ਫਿੱਟ ਹੈ।
ਮੈਂ ਕਹਿੰਦਾ ਬਾਹਲਾ ਚੰਗਾ ਲੇਵਾ ਬਾਈ।
ਹੂੰ, ਲੈ ਥਣ ਦਿਖਾ ਦੇ ਇਹਦੇ, ਇੱਕ ਨੰਬਰ ਥਣ ਲੱਗਿਆ।
ਉਰਲੇ ਕਿਲੇ ਨਹੀਂ ਬੰਨਦੇ ਉਰਲੇ, ਲੈ ਥਣ ਤੁਹਾਨੂੰ ਦਿਖਾ ਦੇ, ਪੀੜੀ ਦੇ ਬਾਬੇ ਵਰਗਾ ਬਾਈ,
ਹੂੰ, ਲੈ ਪੂਰੀ ਵਿੱਥੀ ਤੇ ਇੱਕ ਨੰਬਰ।
ਗੇਟ ਗੇਟ ਦੀ ਬੇਸ ਤੇ ਥਣ ਲੱਗਿਆ ਵੀਰੇ, ਪਿੱਛੋਂ ਦਿਖਾ ਦੇ, ਉਧਰ ਸੂਨਾ ਮਲਾਇਆ ਪਿਆ ਲੇਵਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ, ਫਿੱਟ ਲੇਵੇ ਦੀ ਆ, ਫਿੱਟ ਲੇਵੇ ਦੀ ਫਿਟਨੈਸ ਆ।
ਹਾਂ ਫੈਟ ਲੇਵੇ ਦੀ ਬਾਈ,
ਬਾਕੀ ਚਵਾਈ ਚੈੱਕ ਕਰ ਲਿਓ। ਲੈ ਲੈ ਕਿਆ ਬਾਤ ਆ ਬਾਈ, ਮੋਟਾ ਮੋਟਾ ਚੋਣਾ ਕਿ ਨਹੀਂ?
ਕਿਉਂ ਲੱਗਿਆ ਗਾਂ ਨੂੰ ਤਾਕਤ ਹਜ਼ਾਰ ਆ ਬਾਈ,
ਹੂੰ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀ। ਕਿਆ ਬਾਤ ਆ, ਇੱਕ ਨੰਬਰ ਚਵਾਈ ਆ, ਇੱਕ ਨੰਬਰ। ਐ ਕਹਿੰਦਾ ਦਸ ਦਸ ਜੂਨ ਤੱਕ ਨਹੀਂ, ਇੱਕ ਨੰਬਰ ਚੋਣ ਆ।
ਤੇ ਆਨਲਾਈਨ ਮੰਗਾ ਲੈ,
ਲੈ ਕਿਆ ਬਾਤ ਆ ਬਈ, ਮੋਟਾ ਮੋਟਾ ਚੋਣ।
ਪੂਰੀ ਆਉਣਾ ਬਾਈ, ਜੀ ਲੱਗਦਾ ਯਾਰ ਇਹ ਜਿਹੇ ਡੰਗਰ ਤੇ।
ਸਹੀ ਗੱਲ ਆ ਬਾਈ। ਹਾਂ,
ਸਾਰੇ ਪੀਸ ਆਏ, ਪਿਛਲੀ ਵਾਰ ਡੱਬੀ ਬੱਸੀ ਸੀ ਇਹ ਜੀ ਸੀ,
ਹੂੰ, ਹੱਥੀ ਚੋ ਲਿਓ, ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ, ਇੱਕ ਨੰਬਰ ਬਾਈ।
ਮਸ਼ੀਨ ਨਾਲ ਚੋਲੋ ਅਗਲੇ ਦੀ ਖੁਸ਼ੀ ਆ ਬਾਈ।
ਬਾਕੀ ਲੇਵੇ ਦੀ ਫਿਟਨੈਸ ਚੈੱਕ ਕਰੋ, ਇੱਕ ਨੰਬਰ ਫਿੱਟ ਫਿੱਟ ਲੇਵਾ, ਐ ਨਹੀਂ ਵੀ ਛੇਤੀ ਮਸਟਰਡ ਆ ਜੂ ਕਿ ਨਹੀਂ।
ਲੇਵਾ ਲੂਵਾ ਦਿਖਾ ਦੇ ਲਾ ਬਾਈ। ਨਾ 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 ਬਾਈ, ਕਿਸੇ ਵੀ ਗਾਂ ਨੂੰ ਉਹਦਾ ਦੇਖ ਲਓ, ਪੰਡ ਦੇ ਲੇਵੇ ਆ ਗਾਈਆਂ ਨੂੰ।
ਹੂੰ, ਸਹੀ ਗੱਲ ਆ ਬਾਈ। ਬਾਕੀ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਅੱਗੇ ਆ ਗਿਆ ਬਾਈ ਨਗੀਨਾ।
ਹਾਂਜੀ, ਇਹ ਦੂਜੇ ਸੂਏ ਸੂਣਾ ਬੈੜ ਨੇ ਵੀਰੇ।
ਕਿਹੜਾ ਸੂਆ ਜੀ? ਕਿੰਨੇ ਕੁ ਦਿਨ ਲਊ ਇਹ?
ਹਾਂਜੀ, ਇਹ ਹਫਤਾ ਪਿਆ ਹਜੇ ਬੱਸੀ ਦਾ ਬਾਈ।
ਦਿਨ ਕਿੰਨੇ ਕੁ? ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ ਬਾਈ, ਦੁੱਧ ਦਾ ਪਲੂਣ ਦਾ ਦਿੱਤਾ ਵਾ ਜੀ ਪੰਤਾਲੀ ਕਿਲੋ।
ਕਿੰਨਾ ਕੁ ਰਿਕਾਰਡ ਆ ਵੈਸੇ ਬਾਈ ਦੁੱਧ ਦਾ? ਓਕੇ, ਠੀਕ ਆ ਬਾਈ, ਬਹੁਤ ਚੰਗੇ ਰਿਕਾਰਡ ਦੀ, ਸੀਮਨ ਵੀ ਚੰਗੇ ਹੂ ਹਨਾ ਲੱਗੇ ਲੱਗਾ ਬਾਅਦ।
ਹਾਂਜੀ, ਜਗਾੜਮੈਂਟ ਦਿਖਾ ਦਿਓ ਗਾਂ ਦਾ ਵੀਰੇ ਨੇੜੇ ਹੋ ਕੇ, ਪੂਰੇ ਚੰਗੇ ਸੀਵਨ ਦੀ ਹੋਊ ਬਾਈ।
ਓਕੇ, ਲੇਵਾ ਲੂਵਾ ਦੇ ਹਨਾ।
ਸਾਰੇ ਬਾਈ ਕੋਲ ਸੱਤ ਅੱਠ ਡੰਗਰ ਸੀ ਬਾਈ, ਸਾਰੇ ਪੀਸ ਇਸ ਤਿਗਾਂ ਦੇ ਸੀ, ਸੌਕ ਨਾਲ ਰੱਖੇ ਵੇ ਸੀ, ਬੰਨ ਕੇ ਸੰਗਲ ਪਾ ਕੇ ਕੋਈ।
ਠੀਕ ਹੈ ਜੀ ਬਾਈ, ਹਲੇ ਕੱਚੀ ਆ ਤੇ ਹਫ਼ਤੇ ਨੂੰ ਇੱਕ ਹਫ਼ਤੇ ਇੱਕ ਹਫ਼ਤੇ ਨੂੰ ਲੇਵਾ ਦੇਖਿਓ ਹਨਾ, ਜਿੱਦੇ ਤਿਆਰ ਹੋ ਗਈ ਨਾ ਵਹਿੜ ਦੱਸੂਗੀ, ਢਿੱਲ ਦਿਖਾ ਦੇ।
ਲੇਵਾ ਥਾਣ ਥੂਣ ਦਿਖਾ ਦੇ ਬਾਈ, ਇਧਰ ਹੈਟ ਪਿੱਠ ਕੱਦ ਦਿਖਾ ਦੇ ਗਾਂ ਦਾ।
ਹੂੰ, ਲੈ ਪਿੱਛੇ ਤੋਂ ਚੌੜੀ ਚੂੜੀ ਦੇਖ, ਬਾਹਲੀ ਪਲੀ ਵੀ ਜਾਣ ਵਾਲੀ ਵਹਿੜ ਆ ਕਿ ਨਹੀਂ?
ਹਾਂ, ਐ ਨਹੀਂ ਵੀ ਉਹੀ ਆ ਵੀਰੇ, ਮਾਮੂਲੀ ਚੀਜ਼ ਨਹੀਂ ਹੈਗੀ।
ਢਾਂਚਾ ਢੂੰਚਾ ਇੱਕ ਨੰਬਰ, ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ। ਲੈ
ਕੋਈ ਰਾਏ ਰੱਬ ਦਾ ਭਗਤ, ਕੋਈ ਚੰਗੇ ਫਾਰਮ ਵਾਲਾ ਜਿਹਦੀ ਕਦਰ ਪਵੇ ਇਹਦੀ।
ਹੂੰ, ਸਹੀ ਗੱਲ ਆ।
ਲੈ ਇਧਰੋਂ ਬਹਿ ਜਾਓ, ਉਧਰੋਂ ਬਹਿ ਜਾਓ, ਥਣ ਦੇਖੋ, ਇਹਨੂੰ ਹੋਣ ਲੱਗੀ ਆ ਮਾੜਾ ਜਿਹਾ ਲਾਉਣ ਲੈ, ਦੇਖੋ ਜਗਾੜਮੈਂਟ
ਲੈ ਸੀਲ ਤਾਂ ਇੰਨੀ ਆ, ਗੱਬਣ ਥੱਲੇ ਬੈਠਾ ਰਹੇ ਕੋਈ। ਸਹੀ ਗੱਲ ਆ ਬਾਈ। ਲੈ ਗੱਬਣ ਥੱਲੇ ਬਹਿ ਜਾ, ਕੋਈ ਫਿੱਟ ਲੇਵੇ ਦੀ ਆ।
ਫਿੱਟ ਲੇਵੇ ਦੀ ਆ ਬਾਈ। ਇਧਰੋਂ ਬਹਿ ਜਾਓ, ਉਧਰੋਂ ਬਹਿ ਜਾਓ ਹਨਾ।
ਹੂੰ, ਤੇ ਮੁੱਲ ਤਾਂ ਜਾਇਜ਼ ਹੀ ਹੋਊ ਨਾ?
ਬਰੀਡ ਮੁੱਲ ਜਾਇਜ਼ ਹੋ ਹੋ ਫੋਨ ਤੇ ਵੀਰਿਆ, ਕਰਮ ਵਾਲਾ ਕੋਈ ਆ ਜੇ ਹਨਾ।
ਠੀਕ ਆ। ਹੂੰ, ਵੱਡੇ ਢਾਂਚੇ ਦੀ ਫੁੱਲ ਬਰੀਡ, ਲੇਵਾ ਕਮਾਲ ਦਾ, ਥਣ ਇੱਕ ਨੰਬਰ।
ਪਿੱਛੇ ਨੂੰ ਕੱਢ ਬੱਸੀ ਨੂੰ ਹਟ ਪੁੱਤ ਓਏ, ਬੇਲ ਬੂਲ ਦਿਖਾ ਦੇ ਬਾਈ ਡਾਕਟਰ।
ਸਹੀ ਗੱਲ ਆ। ਲੰਮੀ ਲੰਮੀ ਦੇਖੋ, ਪ੍ਰਿੰਟ ਬੜਾ ਚੰਗਾ ਹੈਗਾ, ਚਮਕ ਫੁੱਲ।
ਹਾਂ, ਮੂੰਹ ਮੂੰਹ ਦਿਖਾ, ਫੇਸ ਫੂਸ ਦਿਖਾ ਦੇ ਬੱਸੀ ਦਾ।
ਕਿਆ ਬਾਤ ਹੈ ਯਾਰ, ਬਾਹਲੀ ਠੰਡੇ ਮਤੇ ਦੀ ਹੈ ਨਾ।
ਹਾਂਜੀ ਹਾਂਜੀ।
ਮਾਂ ਇਹਨਾਂ ਗਾਲਾਂ ਵੱਢੀ ਜਾਂਦੀ ਆ। ਤੋਰ ਦੋ ਜੀ ਮਾੜੀ।
ਹਾਂ ਤੇ ਆ ਕੇ ਨਮਾਈਆ ਜਿਹੜਾ ਤਾਂ ਗੋਹਾ ਸੀ ਬਈ ਵਾਲਾ ਨਾ ਰੱਖ ਤਾਂ ਲੈਂਦਾ ਡੰਗਰਾਂ ਨੂੰ ਹਨਾ, ਨਮਾਉਂਦੇ ਧਮਾਉਂਦੇ ਨਹੀਂ ਯਾਰ।
ਹੂੰ ਹੂੰ, ਫੇਸ ਦੇਖੋ, ਫੇਸ ਫੂਸ ਬੜਾ ਪਿਆਰਾ ਕਰਮ ਵਾਲੀ ਦਾ, ਛੋਟੇ ਛੋਟੇ ਪੈਰ ਹਨਾ, ਜਮਾਂ ਗੋਲ ਪੈਰਾਂ ਦੀ ਆ।
ਐ ਨੂੰ ਕੱਚੇ ਦਾ ਨੌ ਨੂੰ ਚੜੀ ਜਾਂਦੇ ਲਾਉਣ, ਐਂ ਕੱਢ ਦੇ। ਹਾਂ ਹਾਂ ਹਾਂ, ਅਜੇ ਤਾਂ ਨੌ ਨੂੰ ਸਾਫ਼ ਕਰਨ ਵਾਲੇ ਆ ਵਿਚਾਰੀ ਦੇ।
ਕਿਆ ਬਾਤ ਆ ਬਈ।
ਦਿਖਾ ਦੇ, ਐ ਨੂੰ ਮੋੜ ਲੈ ਪੁੱਤ, ਲੰਮੀ ਕੱਦ
ਆ ਤੋਰਾ ਤੋਰਾ ਇੱਕ ਨੰਬਰ, ਬਹੁਤ ਚੰਗੀ ਬਰੀਡ ਆ ਯਾਰ।
ਬਸ।
ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਹੈਗਾ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਫੋਨ ਤੇ ਜੈ ਜੀ ਹੋ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ।
ਮੁੱਲ ਫੋਨ ਤੇ ਹੋਊ ਬਾਈ। ਹਾਂਜੀ ਹਾਂਜੀ। ਮੈਂ ਨਾ ਮੈਂ ਪੈਂਤੀ ਛੱਤੀ ਦਾ ਦਊ ਕਹਿੰਦੇ, ਪੰਤਾਲੀ ਕਿਲੋ ਚ ਬਾਈ, ਚਾਹੇ ਤੁਸੀਂ ਵੀਹ ਕਹਿ ਦੋ ਕਹਿੰਦੇ, ਕੋਈ ਗੱਲ ਨਹੀਂ ਸਾਨੂੰ ਕਹਿੰਦੇ।
ਹੂੰ, ਸਹੀ ਆ ਬਾਈ,
ਦੁੱਧ ਦਾ ਸੇਵਾ ਦਾ ਬਾਈ, ਜੁਗਾੜ ਦੇਖ ਲਾ।
ਸਹੀ ਆ ਬਾਈ। ਬਾਕੀ ਢਾਂਚਾ ਬਹੁਤ ਚੰਗਾ ਬੈਠਦਾ, ਦੁੱਧ ਵਾਲਾ ਪੀਸ ਆ ਯਾਰ ਹਨਾ, ਵੱਡੇ ਢਾਂਚੇ ਚ ਆ ਗਈ ਨਾ।
ਹੂੰ, ਲੈ ਉਰੇ ਨੂੰ ਮੋੜ ਲਿਆ ਪੁੱਤ ਉਰੇ ਨੂੰ।
ਲੈ ਖੜਨੀ ਖੁੜਨੀ ਬੈਠਦੀ ਇੱਕ ਨੰਬਰ ਆ, ਥਣ ਵੀ ਬਹੁਤ ਚੰਗਾ ਲੱਗਿਆ।
ਬਹੁਤ ਚੰਗਾ ਵੀਰੇ, ਕਿਸੇ ਪਾਸੇ ਮਾਲਕ ਦੀ ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਹੱਥ ਨਹੀਂ ਉਰੇ ਲਿਆ ਕੱਚੇ ਥਾਂ ਤੇ ਪੁੱਤ, ਫਰਸ਼ ਦੀ ਤਾਂ ਅੱਗੇ ਅੰਬਾਈ ਪਈ ਆ।
ਹੂੰ, ਸਹੀ ਗੱਲ ਆ। ਹੂੰ
ਰੇਤੇ ਵਾਲੇ ਨੂੰ ਅੱਜ ਆਖਿਆ ਮੈਂ ਯਾਰ ਰੇਤੇ ਦਾ ਟਰੇਲਾ ਲਿਆ ਕੇ ਇਹੋ ਜਿਹੇ ਪੀਸ ਤਾਂ ਰੇਤੇ ਦੀ ਬੈਠੇ ਹੁਣ ਬਾਈ। ਕੱਦ ਹੈਟ ਇੱਧਰ ਨੂੰ ਮਾਰ ਦੋ, ਕੈਮਰਾ ਦਿਖਾ ਦੋ
ਹੂੰ, ਸਹੀ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਜਿਹੜਾ ਕੱਦ ਦਾ। ਲੈ ਠੰਡੀ ਦਾ ਇੰਨੀ ਆ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਜਿਵੇਂ ਮਰਜ਼ੀ ਯਾਰ, ਜਿਹੜੇ ਬਰੀਡ ਵਾਲੇ ਚੀਜ਼ਾਂ ਹੁੰਦੀਆਂ ਉਹ ਵੀਰੇ ਠੰਡੀਆਂ ਹੁੰਦਾ।
ਕਿਆ ਬਾਤ।
ਆ ਜਾ ਪੁੱਤ, ਜਗਾੜ ਹਜੇ ਤਾਂ ਲਾਉਣਾ, ਹਜੇ ਤਾਂ ਸ਼ੁਰੂ ਜਾ ਕੀਤਾ ਕੰਮ ਬਈ।
ਹੂੰ, ਬਾਕੀ ਹਜੇ ਤਾਂ ਸ਼ੁਰੂ ਹੋਈ ਆ ਬਈ ਬੈੜ, ਹਫਤੇ ਨੂੰ ਤਾਂ ਰੰਗ ਢੰਗ ਕੁਝ ਹੋਰ ਹੀ ਹੋਣੇ ਆ ਬੈੜ ਦੇ।
ਹਾਂ, ਹੋਰ ਹੀ ਹੋ ਜਾਣੇ ਜੀ ਇਹਨਾਂ ਦੇ।
ਸਹੀ ਗੱਲ ਆ ਬਈ, ਕਿਆ ਬਾਤ ਆ ਬਈ। ਬੈੜ ਇਹ ਵੀ ਬਹੁਤ ਚੰਗੀ ਆ ਬਈ, ਵੱਡੇ ਢਾਂਚੇ 'ਚ, ਥਣ ਲੇਵਾ ਇੱਕ ਨੰਬਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਐ ਨੂੰ ਕਰ ਲੈ ਪੁੱਤ।
ਤੇ ਵਹਿੜਾਂ ਉਹ ਦੋਨੇ ਉਹ ਵੀ ਚੰਗੀਆਂ ਨੇ, ਸੂਈਆਂ ਸਵਾਈਆਂ। ਲੇਵਾ ਦੇਖ, ਬੜਾ ਚੰਗਾ ਲੇਵਾ।
ਹਾਂਜੀ, ਲੇਵਾ ਲੂਵਾ ਦਿਖਾ ਦੋ ਸਮਾਰ ਕੇ, ਫੇਸ ਫੂਸ ਬੈਠਦਾ ਆ, ਕੱਦ ਕੁੱਦ।
ਹੂੰ, ਸਹੀ ਗੱਲ ਆ ਬਾਈ।
ਇੱਕ ਮਿੰਟ ਜੀ, ਆ ਜਾ ਪੁੱਤ, ਲੰਮੀ ਲੰਮੀ ਦਿਖਾ ਦੋ ਇਧਰੋਂ ਬੈਠ ਹਨਾ।
ਲੈ ਖੜਨੀ ਖੁੜਨੀ ਚੈੱਕ ਕਰ ਬੈੜ। ਹੂੰ, ਚੀਜ਼ ਆ ਇੱਕ ਕਿ ਨਹੀਂ?
ਹਾਂਜੀ ਹਾਂਜੀ, ਦੇਖੋ
ਹਾਂ, ਕਿਆ ਬਾਤ ਆ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ, ਖਿੱਚ ਕੇ ਮੁੱਲ ਹੋਣਗੇ, ਬਾਹਲੇ ਮੁੱਲ ਨਹੀਂ ਕਰਦੇ।
ਤਿੰਨ ਚਾਰ ਨਹੀਂ ਆਪਾਂ ਮੰਗਣਾ ਬਾਈ ਲੋਕਾਂ ਵੀ ਚਾਰ ਮੰਗ ਲਿਆ ਤਿੰਨ ਮੰਗ ਲਿਆ, ਉਹ ਨਹੀਂ ਕਰਨਾ ਆਪਾਂ, ਜਾਇਜ਼ ਮੁੱਲ ਕਰਾਂਗੇ।
ਓਕੇ। ਹੂੰ, ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।